ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਈ ਬਿੱਲ ਪਾਸ ਹੋਏ, ਸੈਸ਼ਨ ਦੀ ਕਾਰਵਾਈ ਜਿਹੜੀ ਹੈ ਅਣਮਿੱਥੇ ਸਮੇਂ ਲਈ ਹੁਣ ਸਥਗਿਤ ਵੀ ਹੋ ਗਈ ਹੈ?
ਦੇਖੋ, ਸੈਸ਼ਨ ਜਿਹੜਾ ਤੁਸੀਂ ਦੇਖਿਆ ਵੀ ਜਿਹੜੇ ਬਿੱਲ ਪਾਸ ਅਸੀਂ ਕੀਤੇ ਆ, ਉਹ ਸਰਬਸੰਮਤੀ ਨਾਲ ਹੋਏ ਆਲਮੋਸਟ, ਉਹਨਾਂ ਤੇ ਕੋਈ ਨੁਕਤਾਚੀਨੀ ਨਹੀਂ ਹੈ।
ਜੀ ਜੀ।
ਤਾਂ ਇਹਦਾ ਮਤਲਬ ਸਰਕਾਰ ਅੱਛੇ ਬਿੱਲ ਦੇ ਰਹੀ ਹੈ, ਲੈ ਕੇ ਆ ਰਹੀ ਹੈ, ਪੰਜਾਬ ਦੇ ਹਿੱਤ ਵਿੱਚ ਲੈ ਕੇ ਆ ਰਹੀ ਹੈ।
ਓਵਰਆਲ ਸੈਸ਼ਨ ਨੂੰ ਕਿੱਦਾਂ ਦੇਖਦੇ ਹੋ, ਵਿਰੋਧੀ ਧਿਰ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਹੈਗੀ ਹੈ, ਉਹਨਾਂ ਨੂੰ ਇੱਕੋ ਗੱਲ ਪਤਾ ਹੋਣੀ ਚਾਹੀਦੀ ਹੈ, ਪੰਜਾਬ ਦੀ ਪਬਲਿਕ ਕੀ ਚਾਹੁੰਦੀ ਹੈ। ਪੰਜਾਬ ਦੀ ਪਬਲਿਕ ਪੰਜਾਬ ਦਾ ਹਿੱਤ ਚਾਹੁੰਦੀ ਹੈ ਔਰ ਉਹ ਇਸ ਗੱਲ ਨੂੰ ਹੁਣ ਸਮਝਦੇ ਪਏ ਆ, ਪਹਿਲਾਂ ਨਹੀਂ ਸੀ ਸਮਝਦੇ ਮੈਂ ਕਹਿੰਦਾ।
ਜੀ। ਮੰਤਰੀ ਜੀ, ਇੱਕ ਕਾਲੀਆਂ ਭੇਡਾਂ ਦਾ ਜ਼ਿਕਰ ਹੋਇਆ, ਬੇਅਦਬੀਆਂ ਦਾ ਜ਼ਿਕਰ ਹੋਇਆ, ਗੈਂਗਸਟਰਾਂ ਦਾ ਜ਼ਿਕਰ ਹੋਇਆ, ਕਈ ਹੋਰ ਭਖਦੇ ਮਸਲੇ ਜਿਹੜੇ ਨੇ ਉਹ ਵੀ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਦੇ ਨਜ਼ਰ ਆਏ ਨੇ। ਆਉਣ ਵਾਲੇ ਦਿਨਾਂ 'ਚ ਕਿਆ ਇਨ ਸਾਰੇ ਮਸਲਿਆਂ ਨੂੰ ਤੁਹਾਡੀ ਸਰਕਾਰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ?
ਬਿਲਕੁਲ, ਕਾਲੀਆਂ ਭੇਡਾਂ ਨੂੰ ਕਿਤੇ ਨਹੀਂ ਰਹਿਣ ਦਿੱਤਾ ਜਾਊਗਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ Brahm Shankar Jimpa ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਾਲੀਆਂ ਭੇਡਾਂ ਨੂੰ ਕਿਤੇ ਵੀ ਨਹੀਂ ਰਹਿਣ ਦਿੱਤਾ ਜਾਊਗਾ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਸੈਸ਼ਨ ਦੀ ਕਾਰਵਾਈ ਜਿਹੜੀ ਹੈ ਉਹ ਮੁਕੰਮਲ ਹੋ ਚੁੱਕੀ ਹੈ ਔਰ ਇੱਕ ਇੱਕ ਕਰਕੇ ਮੰਤਰੀ ਜਿਹੜੇ ਨੇ ਉਹ ਇਸ ਸੈਸ਼ਨ ਤੋਂ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਵੀ ਹਾਲਾਂਕਿ ਇੱਥੇ ਹੀ ਮੌਜੂਦ ਹੈ ਔਰ ਗੱਲਬਾਤ ਵੀ ਕਰ ਰਹੇ ਨੇ। ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਇਹ ਸਿੱਧੀਆਂ ਤਸਵੀਰਾਂ ਵਿਧਾਨ ਸਭਾ ਦੀ ਨੇ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਆਪਣੇ ਵਿਧਾਇਕਾਂ ਨਾਲ, ਲੋਕਾਂ ਨਾਲ ਜਿਹੜੇ ਇੱਥੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਉਹਨਾਂ ਦੀ ਸ਼ਿਕਾਇਤਾਂ ਵੀ ਲੈ ਰਹੇ ਨੇ। ਔਰ ਆਹੀ ਚੀਜ਼ ਵੇਖਣ ਨੂੰ ਮਿਲਦੀ ਹੈ ਜਦੋਂ ਵੀ ਮੁੱਖ ਮੰਤਰੀ ਕਿਸੇ ਸਮਾਗਮ ਤੇ ਜਾਂਦੇ ਨੇ, ਕਿਸੇ ਹੋਰ ਥਾਂ ਤੇ ਜਾਂਦੇ ਨੇ, ਤੇ ਜਿਹੜੇ ਵੀ ਲੋਕ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਉਹਨਾਂ ਨੂੰ ਸਮਾਂ ਦਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਦੀ ਸਮੱਸਿਆਵਾਂ ਨੂੰ ਸੁਣਦੇ ਨੇ, ਕੰਪਲੇਂਟਸ ਲੈਂਦੇ ਨੇ। ਔਰ ਅੱਜ ਵੀ ਕੁਛ ਇਸੇ ਤਰ੍ਹਾਂ ਦੀ ਤਸਵੀਰ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀ ਹੈ। ਇਸੇ ਕਰਕੇ ਕਿਤੇ ਨਾ ਕਿਤੇ ਮੁੱਖ ਮੰਤਰੀ ਕਹਿੰਦੇ ਨੇ ਕਿ ਮਸਲੇ ਜਿਹੜੇ ਨੇ ਉਹ ਛੇਤੀ ਹੱਲ ਹੁੰਦੇ ਨੇ ਕਿਉਂਕਿ ਅਸੀਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੇ ਵਿਚਾਲੇ ਜਾਂਦੇ ਹਾਂ। ਔਰ ਅੱਜ ਜਿਸ ਢੰਗ ਦੇ ਨਾਲ ਸੈਸ਼ਨ ਦੀ ਕਾਰਵਾਈ ਜਿਹੜੀ ਹੈ ਉਹ ਲਗਭਗ ਲਗਭਗ ਮੁਕੰਮਲ ਹੋ ਚੁੱਕੀ ਹੈ।
ਸਰ, ਦੋ ਮਿੰਟ, ਦੋ ਮਿੰਟ ਰੁਕ ਜਾਓ ਸਰ।
ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਈ ਬਿੱਲ ਪਾਸ ਹੋਏ, ਸੈਸ਼ਨ ਦੀ ਕਾਰਵਾਈ ਜਿਹੜੀ ਹੈ ਅਣਮਿੱਥੇ ਸਮੇਂ ਲਈ ਹੁਣ ਸਥਗਿਤ ਵੀ ਹੋ ਗਈ ਹੈ?
ਦੇਖੋ, ਸੈਸ਼ਨ ਜਿਹੜਾ ਤੁਸੀਂ ਦੇਖਿਆ ਵੀ ਜਿਹੜੇ ਬਿੱਲ ਪਾਸ ਅਸੀਂ ਕੀਤੇ ਆ, ਉਹ ਸਰਬਸੰਮਤੀ ਨਾਲ ਹੋਏ ਆਲਮੋਸਟ, ਉਹਨਾਂ ਤੇ ਕੋਈ ਨੁਕਤਾਚੀਨੀ ਨਹੀਂ ਹੈ।
ਜੀ ਜੀ।
ਤਾਂ ਇਹਦਾ ਮਤਲਬ ਸਰਕਾਰ ਅੱਛੇ ਬਿੱਲ ਦੇ ਰਹੀ ਹੈ, ਲੈ ਕੇ ਆ ਰਹੀ ਹੈ, ਪੰਜਾਬ ਦੇ ਹਿੱਤ ਵਿੱਚ ਲੈ ਕੇ ਆ ਰਹੀ ਹੈ।
ਓਵਰਆਲ ਸੈਸ਼ਨ ਨੂੰ ਕਿੱਦਾਂ ਦੇਖਦੇ ਹੋ, ਵਿਰੋਧੀ ਧਿਰ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਹੈਗੀ ਹੈ, ਉਹਨਾਂ ਨੂੰ ਇੱਕੋ ਗੱਲ ਪਤਾ ਹੋਣੀ ਚਾਹੀਦੀ ਹੈ, ਪੰਜਾਬ ਦੀ ਪਬਲਿਕ ਕੀ ਚਾਹੁੰਦੀ ਹੈ। ਪੰਜਾਬ ਦੀ ਪਬਲਿਕ ਪੰਜਾਬ ਦਾ ਹਿੱਤ ਚਾਹੁੰਦੀ ਹੈ ਔਰ ਉਹ ਇਸ ਗੱਲ ਨੂੰ ਹੁਣ ਸਮਝਦੇ ਪਏ ਆ, ਪਹਿਲਾਂ ਨਹੀਂ ਸੀ ਸਮਝਦੇ ਮੈਂ ਕਹਿੰਦਾ।
ਜੀ। ਮੰਤਰੀ ਜੀ, ਇੱਕ ਕਾਲੀਆਂ ਭੇਡਾਂ ਦਾ ਜ਼ਿਕਰ ਹੋਇਆ, ਬੇਅਦਬੀਆਂ ਦਾ ਜ਼ਿਕਰ ਹੋਇਆ, ਗੈਂਗਸਟਰਾਂ ਦਾ ਜ਼ਿਕਰ ਹੋਇਆ, ਕਈ ਹੋਰ ਭਖਦੇ ਮਸਲੇ ਜਿਹੜੇ ਨੇ ਉਹ ਵੀ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਦੇ ਨਜ਼ਰ ਆਏ ਨੇ। ਆਉਣ ਵਾਲੇ ਦਿਨਾਂ 'ਚ ਕਿਆ ਇਨ ਸਾਰੇ ਮਸਲਿਆਂ ਨੂੰ ਤੁਹਾਡੀ ਸਰਕਾਰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ?
ਬਿਲਕੁਲ, ਕਾਲੀਆਂ ਭੇਡਾਂ ਨੂੰ ਕਿਤੇ ਨਹੀਂ ਰਹਿਣ ਦਿੱਤਾ ਜਾਊਗਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ Brahm Shankar Jimpa ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਾਲੀਆਂ ਭੇਡਾਂ ਨੂੰ ਕਿੱਥੇ ਵੀ ਨਹੀਂ ਰਹਿਣ ਦਿੱਤਾ ਜਾਊਗਾ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਸੈਸ਼ਨ ਦੀ ਕਾਰਵਾਈ ਜਿਹੜੀ ਹੈ ਉਹ ਮੁਕੰਮਲ ਹੋ ਚੁੱਕੀ ਹੈ ਔਰ ਇੱਕ ਇੱਕ ਕਰਕੇ ਮੰਤਰੀ ਜਿਹੜੇ ਨੇ ਉਹ ਇਸ ਸੈਸ਼ਨ ਤੋਂ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਵੀ ਹਾਲਾਂਕਿ ਇੱਥੇ ਹੀ ਮੌਜੂਦ ਹੈ ਔਰ ਗੱਲਬਾਤ ਵੀ ਕਰ ਰਹੇ ਨੇ। ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਇਹ ਸਿੱਧੀਆਂ ਤਸਵੀਰਾਂ ਵਿਧਾਨ ਸਭਾ ਦੀ ਨੇ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਆਪਣੇ ਵਿਧਾਇਕਾਂ ਨਾਲ, ਲੋਕਾਂ ਨਾਲ ਜਿਹੜੇ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਉਹਨਾਂ ਦੀ ਸ਼ਿਕਾਇਤਾਂ ਵੀ ਲੈ ਰਹੇ ਨੇ। ਔਰ ਆਹੀ ਚੀਜ਼ ਵੇਖਣ ਨੂੰ ਮਿਲਦੀ ਹੈ, ਜਦੋਂ ਵੀ ਮੁੱਖ ਮੰਤਰੀ ਕਿਸੇ ਸਮਾਗਮ ਤੇ ਜਾਂਦੇ ਨੇ, ਕਿਸੇ ਹੋਰ ਥਾਂ ਤੇ ਜਾਂਦੇ ਨੇ, ਤੇ ਜਿਹੜੇ ਵੀ ਲੋਕ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਉਹਨਾਂ ਨੂੰ ਸਮਾਂ ਦਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਦੀ ਸਮੱਸਿਆਵਾਂ ਨੂੰ ਸੁਣਦੇ ਨੇ, ਕੰਪਲੇਂਟਸ ਲੈਂਦੇ ਨੇ। ਔਰ ਅੱਜ ਵੀ ਕੁਛ ਇਸੇ ਤਰ੍ਹਾਂ ਦੀ ਤਸਵੀਰ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਹੀ ਹੈ। ਇਸੇ ਕਰਕੇ ਕਿਤੇ ਨਾ ਕਿਤੇ ਮੁੱਖ ਮੰਤਰੀ ਕਹਿੰਦੇ ਨੇ ਕਿ ਮਸਲੇ ਜਿਹੜੇ ਨੇ ਉਹ ਛੇਤੀ ਹੱਲ ਹੁੰਦੇ ਨੇ, ਕਿਉਂਕਿ ਅਸੀਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੇ ਵਿਚਾਲੇ ਜਾਂਦੇ ਹਾਂ। ਔਰ ਅੱਜ ਜਿਸ ਢੰਗ ਦੇ ਨਾਲ ਸੈਸ਼ਨ ਦੀ ਕਾਰਵਾਈ ਜਿਹੜੀ ਹੈ ਉਹ ਲਗਭਗ ਲਗਭਗ ਮੁਕੰਮਲ ਹੋ ਚੁੱਕੀ ਹੈ।
ਸਰ, ਦੋ ਮਿੰਟ, ਦੋ ਮਿੰਟ ਰੁਕ ਜਾਓ ਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।